ਸਾਡੇ ਕੋਲ 2,91,917 ਬੱਚੇ ਜਿਹੜੇ ਸੀ ਉਹ ਅਪੀਅਰ ਹੋਏ ਨੇ ਔਰ ਇਹਦੇ ਵਿੱਚੋਂ 2,86,987 ਬੱਚੇ ਪਾਸ ਹੋਏ ਨੇ ਔਰ ਪਾਸ ਪਰਸੈਂਟੇਜ 98.31% ਰਹੀ ਹੈ ਔਰ ਬੱਚਿਆਂ ਨੇ ਬਹੁਤ ਹੀ ਵਧੀਆ ਜਿਹੜਾ ਹੈ ਪ੍ਰਦਰਸ਼ਨ ਕੀਤਾ ਹੈ। ਔਰ ਇਸ ਦੇ ਵਿੱਚ ਮਿਡਲ ਦੇ ਵਿੱਚ ਬੱਚੀਆਂ ਨੇ ਜਿਹੜੀਆਂ ਹੈਗੀਆਂ ਮਾਣਮੱਤੀਆਂ ਪੋਜੀਸ਼ਨਾਂ ਪਹਿਲੀ, ਦੂਜੀ ਤੇ ਤੀਜੀ ਜਿਹੜੀ ਹੈਗੀ ਆ ਉਹ ਹਾਸਲ ਕੀਤੀ ਆ। ਸਭ ਤੋਂ ਪਹਿਲਾਂ ਬੇਟੀ ਹਰਨੂਰਪ੍ਰੀਤ ਕੌਰ ਆ, ਡਾਟਰ ਆਫ ਜਗਰਾਜ ਸਿੰਘ, ਜਿਹਦਾ ਸਕੂਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਭਾਈ ਰੂਪਾ, ਬਠਿੰਡਾ ਡਿਸਟ੍ਰਿਕਟ ਆ, ਜਿਸ ਨੇ 600 ਦੇ ਵਿੱਚੋਂ 600 ਨੰਬਰ ਪ੍ਰਾਪਤ ਕਰਕੇ ਜਿਹੜੀ ਹੈ ਪਹਿਲੀ ਪੋਜੀਸ਼ਨ ਲਈ ਹੈ। ਔਰ ਦੂਸਰੇ ਪਾਸੇ ਗੁਰਲੀਨ ਕੌਰ ਆ ਔਰ ਫਾਦਰ ਨੇਮ ਅਮਰਦੀਪ ਸਿੰਘ ਔਰ New Flower Public Senior Secondary School, New ਅੰਤਰਜਾਮੀ colony, Amritsar ਤੋਂ ਜਿਹੜੀ ਹੈਗੀ ਆ ਇਸ ਨੇ ਸੈਕੰਡ ਪੋਜੀਸ਼ਨ ਲਈ ਆ। ਤੀਸਰੀ ਬੱਚਾ ਅਰਮਾਨਦੀਪ ਸਿੰਘ ਆ, ਇਹ ਲੜਕਾ ਆ, ਤੀਜੇ ਨੰਬਰ ਤੇ ਆਇਆ ਹੈਗਾ। ਇਸ ਦੇ ਫਾਦਰ ਨੇਮ ਲਖਵਿੰਦਰ ਸਿੰਘ ਨੇ ਔਰ ਸਰਕਾਰੀ ਐਲੀਮੈਂਟਰੀ ਸਕੂਲ ਰਤੋਕੇ ਸੰਗਰੂਰ ਤੋਂ ਜਿਹੜਾ ਹੈਗਾ ਇਸ ਬੱਚੇ ਨੇ ਜਿਹੜਾ ਹੈਗਾ ਆ ਨਾਮਣਾ ਖੱਟਿਆ ਹੈ। ਸੋ ਇਹ ਮਿਡਲ ਦਾ ਰਿਜ਼ਲਟ ਹੈ। ਇਹਦੇ ਵਿੱਚ ਵੀ ਅਸੀਂ ਜਿਹੜੇ ਹੈ ਹਰ ਮਤਲਬ ਜਿਹੜਾ ਹੈਗਾ ਜ਼ਿਲ੍ਹੇ ਦੀ ਜਿਹੜੀ ਹੈਗੀ ਆ ਪਹਿਲੀ ਤੋਂ ਲੈ ਕੇ ਇਹ ਤੱਕ ਜਿਹੜੇ ਹੈਗੇ ਆ ਤੁਹਾਨੂੰ ਜਿਹੜੀ ਸੂਚੀ ਦਿੱਤੀ ਹੈਗੀ ਆ। ਪਹਿਲੇ ਜਿਹੜੇ ਹੈਗੇ ਆ ਬੱਚੇ ਜਿਹੜੇ ਹੈਗੇ ਆ, ਜਿਸ ਤਰ੍ਹਾਂ ਲੁਧਿਆਣਾ ਜਿਹੜਾ ਹੈਗਾ ਉਸ ਨੇ ਮੈਰਿਟ ਦੇ ਵਿੱਚ ਜਿਹੜਾ ਹੈਗਾ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਕੁੱਲ 323 ਬੱਚੇ ਜਿਹੜੇ ਸਨ ਉਹ ਮੈਰਿਟ ਦੇ ਵਿੱਚ ਆਏ ਨੇ, 51 ਮੁੰਡੇ ਨੇ ਤੇ 272 ਜਿਹੜੀਆਂ ਆ ਲੜਕੀਆਂ ਆਈਆਂ। ਇਹਦੇ ਲਈ ਵੀ ਲੜਕੀਆਂ ਨੂੰ ਜਿਹੜੇ ਹੈਗੇ ਆ ਉਹ ਵਧਾਈ ਦੇ ਪਾਤਰ ਨੇ। ਸੋ ਅੱਠਵੀਂ ਦਾ ਮੈਂ ਕਰ ਰਿਹਾ ਸੀ।
12ਵੀਂ ਦਾ?
ਹਾਂ।
ਮੈਰਿਟ ਬਣੀ ਹੈ?
ਤੇ ਅੱਗੇ ਜਿਹੜਾ ਹੈਗਾ, ਹਾਂਜੀ, ਦੇ ਰਿਹਾ ਤੁਹਾਨੂੰ, ਦੇ
ਅੱਠਵੀਂ ਦੀ ਮੈਰਿਟ ਬਣੀ ਹੈ?
ਤੁਹਾਨੂੰ ਦੇ ਰਹੇ ਆ ਜੀ ਇਹਦੇ ਨਾਲ ਹੀ।
ਟੌਪ 3 ਰੱਖਾਂਗੇ, ਟੌਪ 3 ਕਰਾਂਗੇ ਅਲੱਗ ਤੋਂ ਕੋਈ। ਟੌਪ 3 ਵੈਸੇ ਦੱਸਦੇ ਫਾਰ ਇਨਫੋਰਮੇਸ਼ਨ ਪਰਪਸ ਕਿ ਇਹ ਛੇ, ਤਿੰਨ ਬੱਚਿਆਂ ਨੇ ਮਤਲਬ ਸਭ ਤੋਂ ਵੱਧ ਨੰਬਰ।
ਇਹ ਡਿਸਟ੍ਰਿਕਟ ਵਾਈਜ਼ ਵੀ ਆ ਦੇਖੋ ਨਾ, ਜਿਹੜਾ ਹੈਗਾ ਮਿਡਲ ਹੈਗਾ, ਡਿਸਟ੍ਰਿਕਟ ਵਾਈਜ਼ ਵੀ ਇਹਦੀ ਦਿੱਤੀ ਹੈਗੀ ਆ। ਹਾਂਜੀ, ਹਾਂਜੀ, ਕੋਈ ਗੱਲ ਨਹੀਂ ਸਰ।
12ਵੀਂ ਵਾਲੇ ਦੀ।
ਇਹ ਅੱਠਵੀਂ ਦੀ ਤੇ 12ਵੀਂ ਦਾ
12ਵੀਂ ਦੀ।
ਹਾਂਜੀ, ਕੋਈ ਗੱਲ ਨਹੀਂ।
ਤੱਕ ਬਹੁਤ ਹੀ ਵਧੀਆ ਜਿਹੜੀ ਹੈਗੀ ਆ ਚਾਹੁੰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਸਾਡੇ ਸਕੱਤਰ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਭੱਠਲ ਸਾਹਿਬ ਹੋਣੀ ਔਰ ਇਹਨਾਂ ਦੀ ਸਮੁੱਚੀ ਟੀਮ ਨੇ ਜਿਹੜਾ ਦਿਨ ਰਾਤ ਇੱਕ ਕਰਕੇ ਜਿਹੜਾ ਇਹ ਰਿਜ਼ਲਟ ਜਿਹੜੇ ਤਿਆਰ ਕੀਤੇ ਆ ਔਰ ਸਮੇਂ ਸਿਰ ਉਹਨਾਂ ਬੱਚਿਆਂ ਨੂੰ ਜਿਹੜੇ ਪੁੱਜਦੇ ਕਰ ਰਹੇ ਆ। ਔਰ ਇਹ ਵੀ ਇੱਕ ਇਤਿਹਾਸ ਆ ਕਿ ਇਹ ਬੋਰਡ ਦੇ ਰਿਜ਼ਲਟ ਜਿਹੜੇ ਹੈਗੇ ਆ, ਸਾਰੇ ਆਪਾਂ ਅਪ੍ਰੈਲ ਦੇ ਵਿੱਚ ਮੁਕੰਮਲ ਜਿਹੜੇ ਹੈਗੇ ਆ ਉਹ ਕਰ ਲਏ ਆ। ਤੁਸੀਂ ਸਾਰੇ ਇਸ ਦੇ ਵਧਾਈ ਦੇ ਪਾਤਰ ਹੋ। ਸੋ ਪਹਿਲਾ ਰਿਜ਼ਲਟ ਜਿਹੜਾ ਹੈ ਪਲੱਸ 2 ਦਾ, ਉਹ ਡਿਕਲੇਅਰ ਕਰਦੇ ਆ ਵੀ ਪਾਸ ਪਰਸੈਂਟੇਜ ਜਿਹੜੀ ਹੈਗੀ ਆ 93.04 ਜਿਹੜੀ ਹੈ ਪਲੱਸ 2 ਦੀ ਰਹੀ ਆ। ਔਰ ਇਸ ਦੇ ਵਿੱਚ 2,84,452 ਜਿਹੜੇ ਪ੍ਰੀਖਿਆਰਥੀ ਪੇਪਰਾਂ ਦੇ ਵਿੱਚ ਬੈਠੇ ਸੀ, 2,64,662 ਪਾਸ ਹੋਏ ਆ। ਪਾਸ ਪਰਸੈਂਟੇਜ 93.04 ਜਿਹੜੀ ਆ ਰਹੀ ਆ। ਇਹਦੇ ਵਿੱਚ ਬਹੁਤ ਹੀ ਵਧੀਆ ਬੱਚੀਆਂ ਨੇ ਔਰ ਬੱਚਿਆਂ ਨੇ ਵਧੀਆ ਨੰਬਰ ਪ੍ਰਾਪਤ ਕੀਤੇ ਨੇ ਔਰ ਖਾਸ ਤੌਰ ਤੇ ਜਿਹੜੀ ਪਲੱਸ 2 ਦੀ ਮੈਰਿਟ ਸੂਚੀ ਹੈ, ਉਹ ਵੀ ਵਧੀਆ ਰਹੀ ਹੈ। ਔਰ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਤੇ ਰਹਿਣ ਵਾਲੇ ਬੱਚੇ, ਸਭ ਤੋਂ ਪਹਿਲਾਂ ਜਿਹੜਾ ਹੈਗਾ ਫਸਟ ਜਿਹੜਾ ਹੈ ਬੱਚਾ ਏਕਮਪ੍ਰੀਤ ਸਿੰਘ, ਸਨ ਆਫ ਸੁੱਚਾ ਸਿੰਘ, ਜਿਹੜਾ ਕਿ BCM Senior Secondary School HM 150, Jamalpur colony, focal point, ਲੁਧਿਆਣੇ ਦਾ, ਜਿਸ ਨੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਔਰ ਦੂਸਰੀ ਪੋਜੀਸ਼ਨ ਹਾਸਲ ਕਰਨ ਵਾਲਾ ਰਵੀ ਉਦੇ ਸਿੰਘ, ਸਨ ਆਫ ਹਰਿੰਦਰ ਸਿੰਘ, ਜਿਸ ਨੇ 500 ਦੇ ਵਿੱਚੋਂ 500 ਨੰਬਰ ਪ੍ਰਾਪਤ ਕਰਕੇ ਜਿਹੜੀ ਹੈਗੀ ਆ ਦੂਜੀ ਪੋਜੀਸ਼ਨ ਲਈ ਹੈ। ਔਰ ਇਹ ਬੱਚਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਗੁਲਾਬੇ ਵਾਲਾ, ਮੁਕਤਸਰ ਸਾਹਿਬ ਤੋਂ ਆ। ਤੀਸਰੀ ਪੋਜੀਸ਼ਨ ਜਿਹੜੀ ਹੈ ਅਸ਼ਵਨੀ, ਫਾਦਰ ਨੇਮ ਸੁਰਿੰਦਰ ਕੁਮਾਰ ਆ, ਔਰ ਇਸ ਬੱਚੇ ਨੇ 499 ਅੰਕ ਪ੍ਰਾਪਤ ਕੀਤੇ ਆ 500 ਦੇ ਵਿੱਚੋਂ। ਇਹ Senior Secondary Residential School for Meritorious Students ਆ ਔਰ ਬਠਿੰਡਾ ਨਾਲ ਤਲੁਕਾਤ ਲੱਗਦਾ। ਸੋ ਬਹੁਤ ਹੀ ਇਹਨਾਂ ਬੱਚਿਆਂ ਨੂੰ ਵੀ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਔਰ ਇਹ 2,84,452 ਬੱਚੇ, 2,64,662 ਜਿਹੜੇ ਉਹ ਸਫਲ ਹੋਏ ਆ, 93.04% ਜਿਹੜਾ ਹੈਗਾ ਇਹਨਾਂ ਦਾ ਰਿਜ਼ਲਟ ਲਿਆ ਹੈ। ਜਿੱਥੋਂ ਤੱਕ ਸਾਡੀ ਜਿਹੜੀ ਹੈ ਜ਼ਿਲ੍ਹੇਵਾਰ ਸੂਚੀ ਆ, ਉਸ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਨੇ ਜਿਹੜੀ ਹੈਗੀ ਆ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਇਸ ਦੇ ਵਿੱਚ ਉਹ 26,933 ਬੱਚੇ ਜਿਹੜੇ ਉੱਥੋਂ ਅਪੀਅਰ ਹੋਏ ਸੀ ਔਰ 26,197 ਬੱਚੇ ਪਾਸ ਹੋਏ ਆ। ਪਾਸ ਪਰਸੈਂਟੇਜ 97.27% ਰਹੀ ਆ। ਸੋ ਇਸ ਤਰ੍ਹਾਂ ਲਗਾਤਾਰ ਜਿਹੜੇ ਹੈਗੇ ਆ 23 ਜ਼ਿਲ੍ਹਿਆਂ ਦੀ ਜਿਹੜੀ ਹੈਗੀ ਆ ਸੂਚੀ ਤੁਹਾਨੂੰ ਜਿਹੜੀ ਆ ਉਹ ਮੁਹੱਈਆ ਕਰਵਾਈ ਗਈ ਆ। ਨਾਲ ਦੀ ਨਾਲ ਅਸੀਂ ਤੁਹਾਨੂੰ ਜਿਹੜੇ ਹੈਗੇ ਆ ਸਬਜੈਕਟ ਵਾਈਜ਼ ਵੀ ਜਿਹੜੀ ਹੈਗੀ ਆ ਉਹ ਸੂਚੀ ਮੁਹੱਈਆ ਕਰਵਾਈ ਆ ਔਰ ਮੈਰਿਟ ਦੀ ਵੀ ਮੁਹੱਈਆ ਕਰਵਾਈ ਹੈਗੀ ਆ। ਔਰ ਇਹ ਪਲੱਸ 2 ਦਾ ਰਿਜ਼ਲਟ ਸੀ ਔਰ ਨਾਲ ਦੀ ਨਾਲ ਹੁਣ ਜਿਹੜਾ ਹੈ ਅਸੀਂ 8ਵੀਂ ਦਾ ਜਿਹੜਾ ਰਿਜ਼ਲਟ ਆ ਉਸ ਨੂੰ ਵੀ ਹੁਣੇ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈ ਡਿਕਲੇਅਰ ਕਰ ਰਹੇ ਹਾਂ।